ਉਹ ਮਹਿੰਦਰ ਸਿੰਘ, ਜੇ ਮੋਮਬੱਤੀ ਬੁਝਾ ਦੇਣੀ ਆ ਤੇ ਮੈਂ ਆਪਣਾ ਚੋਣ ਨਿਸ਼ਾਨ ਰੱਖ ਲੈਣਾ ਰਿਕਸ਼ਾ।
ਉਹ ਜਨਾਬ, ਕਿਹੋ ਕਿਹੋ ਜਿਹੇ ਚੋਣ ਨਿਸ਼ਾਨ ਲੱਭਣ ਡਏ ਹੋ? ਜਿਹੋ ਜਿਹੇ ਚੋਣ ਨਿਸ਼ਾਨ ਤੁਸੀਂ ਸਿਲੈਕਟ ਕੀਤੇ ਆ, ਤੁਹਾਨੂੰ ਇੱਕ ਵੋਟ ਨਹੀਂ ਪੈਣੀ। ਉਹ ਜਨਾਬ, ਜੇ ਤੁਸੀਂ ਚੋਣ ਨਿਸ਼ਾਨ ਰੱਖ ਲਿਆ ਰਕਸ਼ਾ, ਤੇ ਲੋਕਾਂ ਨੇ ਜਿਹੜੀ ਸਵਾਰੀ ਆ ਉਹ ਤੁਹਾਡੇ ਰਕਸ਼ੇ ਤੇ ਬਿਠਾਈ ਜਾਣੀ ਆ। ਗੱਲ ਰਹੀ ਵੋਟ ਦੀ, ਉਹ ਉਹਨਾਂ ਨੇ ਦੂਜੀ ਪਾਰਟੀ ਨੂੰ ਪਾਈ ਜਾਣੀ ਆ।
ਲੈ, ਵੋਟ ਦੂਜੀ ਪਾਰਟੀ ਨੂੰ ਪਾਈ ਜਾਣੀ ਆ। ਉਹ ਮਹਿੰਦਰ ਸਿੰਘ, ਉਹ ਮੇਰੀ ਸੁਣ ਗੱਲ, ਮੈਨੂੰ ਲੱਗਦਾ ਵੀ ਤੈਨੂੰ ਮੰਤਰੀਆਂ ਬਾਰੇ ਕੁਝ ਜ਼ਿਆਦਾ ਹੀ ਪਤਾ।
ਉਹ ਜਨਾਬ, ਮੇਰੇ ਤੋਂ ਜ਼ਿਆਦਾ ਮੰਤਰੀਆਂ ਬਾਰੇ ਕਿਹਨੂੰ ਪਤਾ?
ਉਹ
ਤੁਸੀਂ ਪੁੱਛੋ, ਮੰਤਰੀਆਂ ਬਾਰੇ ਕੀ ਪੁੱਛਣਾ ਈ।
ਉਹ ਮਹਿੰਦਰ ਸਿੰਘ, ਜੇ ਤੈਨੂੰ ਮੰਤਰੀਆਂ ਬਾਰੇ ਇੰਨਾ ਹੀ ਪਤਾ ਤਾਂ ਮੈਨੂੰ ਤੂੰ ਦੱਸ, ਇਹ ਆਪਣੇ ਜਿਹੜੇ ਦੇਸ਼ ਦੇ ਮੰਤਰੀ ਆ ਜ਼ਿਆਦਾ ਹੈਲੀਕਾਪਟਰਾਂ 'ਚ ਕਿਉਂ ਘੁੰਮਦੇ ਆ?
ਲੈ ਜਨਾਬ, ਸੌਖੀ ਜੀ ਗੱਲ ਹੈ, ਮੇਰੇ ਹਿਸਾਬ ਨਾਲ ਸਾਰਿਆਂ ਨੂੰ ਪਤਾ ਲੱਗ ਜਾਣੀ ਚਾਹੀਦੀ ਹੈ। ਉਹ ਮੰਤਰੀ ਹੈਲੀਕਾਪਟਰ 'ਚ ਤਾਂ ਘੁੰਮਦੇ ਆ, ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਹੜੇ ਸੜਕਾਂ ਤੇ ਪੈਸਾ ਲਾਇਆ ਤੇ ਸੜਕਾਂ ਥਾਂ ਥਾਂ ਤੋਂ ਟੁੱਟੀਆਂ ਹੋਈਆਂ। ਜੇ ਅਸੀਂ ਸੜਕਾਂ ਤੇ ਕਾਰਾਂ ਲੈ ਕੇ ਜਾਵਾਂਗੇ ਤੇ ਨਾਰਮਲ ਜੀ ਗੱਲ, ਆਪਣੀਆਂ ਗੱਡੀਆਂ ਹੀ ਬਣਾਵਾਂਗੇ।